ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਦੀ ਵੀਡੀਓ ਪਿੰਡ ਝਾਮਕਾ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ। ਸਮਾਂ ਕੋ ਸਵੇਰ ਦੇ ਸਾਢੇ ਸੱਤ ਵਜੇ ਦਾ ਜੀ, ਤੇ ਆਪਾਂ ਆਏ ਆ ਜੀ ਵੀਰ ਪ੍ਰਤਾਪ ਸਿੰਘ ਸ਼ਾਹ ਦੇ ਘਰ। ਵੀਰ ਕੋਲ ਤਿੰਨ ਪਸ਼ੂ ਵਿਕਾਊ ਆ ਜੀ, ਤੇ ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤਿੰਨ ਮੱਝਾਂ ਵੀਰ ਕੋਲ ਵਿਕਾਊ ਆ, ਤੇ ਆਜੋ ਜੀ ਕਰਦੇ ਆਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ ਕੀ ਹਾਲ ਚਾਲ ਹੈ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ ਭਾਈ।
ਠੀਕ ਠਾਕ ਜੀ?
Thatha Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਭੈਣ ਭਰਾਵਾਂ ਗਾੜੀ ਇਹੋ ਬੇਨਤੀ ਆ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਤੇ ਕਮੈਂਟ ਕਰਿਆ ਕਰੋ, ਤਾਂ ਕਿ ਜਿੰਨੇ ਵੀ ਭੈਣ ਭਰਾ ਨੇ ਜਿਹੜੇ ਡੰਗਰ ਲੈਣਾ ਕੋਈ ਲੋੜ ਵਾਲਾ, ਉਹਦੇ ਤੱਕ ਵੀਡੀਓ ਪੁੱਜਦੀ ਹੋ ਜੀ।
ਹਾਂਜੀ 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 ਹਾਂਜੀ, ਪੁੱਜਦੀ ਹੋ ਜੀ।
ਤੇ ਬਾਕੀ ਇਹੋ ਬੇਨਤੀ ਆ ਵੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਆਪਣੀ ਦੇਖੋ, ਵੀਡੀਓ ਪਰਿਵਾਰ 'ਚ ਬਹਿ ਕੇ ਵੇਖੋ, ਤੇ ਫਿਰ ਆਪਣਾ ਜਿਹੜਾ ਵੀ ਡੰਗਰ ਚੰਗਾ ਲੱਗਦਾ ਜੀ ਆਪਦਾ ਜਿੱਦਾਂ ਮਰਜ਼ੀ ਆਪਦਾ ਵੇਖ ਕੇ ਖੜੋ।
ਜ਼ਰੂਰ ਵੇਖੋ ਜੀ। ਹਾਂਜੀ ਹਾਂਜੀ ਹਾਂਜੀ, ਆਪਣੀ ਤਸੱਲੀ ਕਰਕੇ ਸਾਹੀਵਾਲ, ਹਨਾ ਜੀ?
ਹਾਂਜੀ ਹਾਂਜੀ, ਤਸੱਲੀ ਕਰਕੇ ਕਰੋ। ਹਾਂਜੀ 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 ਹਾਂਜੀ।
ਹਾਂਜੀ
ਇੱਕ ਭਾਜੀ ਹੋਰ ਬੇਨਤੀ ਆਪਣੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀ ਜਿਹੜਾ ਭੈਣ ਭਰਾ ਡੰਗਰ ਲੈਂਦਾ ਨਾ, ਸਾਈ ਪਾਉਂਦਾ ਆਪਣੇ, ਤੇ ਮੰਨ ਲਓ ਕੁਛ ਜਿਹਨੇ ਹੁਣ ਪਾਤੀ ਸਾਈ, ਸ਼ਾਮਾਂ ਤੀਕਰ ਆਪਾਂ ਨੂੰ ਕੋਈ ਜੈਸ ਨੂੰ ਦੱਸੇ ਜਾਂ ਕੋਈ ਪਾਵੇ, ਮੰਨ ਲਓ ਉਹਦੇ ਵਿੱਚ ਇਹ ਗੱਲ ਹੋ ਜਾਂਦੀ ਆ, ਸਾਈ ਪਾਇਆ ਆਪਾਂ ਖੜ ਜਾਂਦੇ ਆ ਤੇ ਫਿਰ ਅਗਲਾ ਜਿਹੜਾ ਦੂਜਾ ਗਾਹਕ ਲੈਣ ਵਾਲਾ ਨਾ ਉਹ ਕਨਫਿਊਜ਼ ਹੋ ਜਾਂਦਾ, ਕਿਉਂ ਵੀ ਆਪਾਂ ਹੁਣ ਆਪਾਂ ਕਿਸੇ ਤੋਂ ਡੰਗਰ ਲਿਆ ਹੋਵੇ ਤੇ ਜੇ ਅਗਲਾ ਗਾਂਹ ਵੇਚਦੇ ਤੇ ਫਿਰ ਆਪਾਂ ਉਹ ਗੱਲ ਦਾ ਗੁੱਸਾ ਕਰਦੇ ਹਾਂ।
ਹਾਂਜੀ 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 ਹਾਂਜੀ, ਕਨਫਿਊਜ਼ ਹੋ ਜਾਂਦਾ। ਹਾਂਜੀ, ਉਹ ਤੇ ਹੈਗਾ ਜੀ।
ਤੇ ਪਰ ਟਾਈਮ ਹੁੰਦਾ ਜੀ ਕਿਸੇ ਵੀ ਚੀਜ਼ ਦਾ।
ਹਾਂਜੀ,
ਹਾਂਜੀ ਹਾਂਜੀ, ਇਹੋ ਬੇਨਤੀਆਂ ਜੀ, ਇੰਨੀਆਂ ਬੇਨਤੀਆਂ ਨੂੰ ਕੋਈ ਨਹੀਂ ਭੈਣ ਭਰਾ ਪ੍ਰਵਾਨ ਕਰਨ ਤੇ ਆਪਾਂ ਵੀਡੀਓ ਕਰਦੇ ਹਾਂ ਜੀ ਸ਼ੁਰੂ।
ਠੀਕ ਹੈ ਜੀ।
ਆਪਣੇ ਤੋਂ ਅੱਜ ਤਿੰਨ ਨਗ ਜੇ, ਇੱਕ ਕੱਟੇ ਵਾਲੀ ਆ ਮੱਝ ਤੇ ਦੋ ਬੱਚਿਆਂ ਤੋਂ ਬਿਨਾਂ, ਬਾਕੀ ਜਿੰਨੇ ਜਿੰਨੇ ਚਿਰ ਦੀਆਂ ਬਣੀਆਂ ਸੌਰੀਆਂ ਆਪਾਂ ਨਾਲੋਂ ਨਾਲ ਦੁੱਧ ਸਾਰਾ ਕੁਝ ਦੱਸਾਂਗੇ ਜੀ।
ਹਾਂਜੀ, ਤਿੰਨ ਨਗ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਇੱਕ ਬੱਚੇ ਵਾਲੀ ਤੇ ਦੋ ਬੱਚੇ ਤੋਂ ਬਿਨਾਂ ਜੀ।
ਹਾਂਜੀ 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 ਜ਼ਰੂਰ ਜੀ।
ਠੀਕ ਹੈ ਜੀ, ਕਰੀਏ ਡਿਟੇਲ ਸ਼ੁਰੂ ਫਿਰ। ਚਲੋ ਜੀ, ਦਿਓ ਜੀ ਪਹਿਲੇ ਪਸ਼ੂ ਜਾਣਕਾਰੀ।
ਇਹ ਭਾਜੀ ਦੂਜੇ ਸੂਏ ਝੋਟੀ ਆ ਤੇ ਸੂਈ ਨੂੰ ਭਾਜੀ ਦੋ ਮਹੀਨੇ ਹੋਏ ਜੇ।
ਦੂਜੇ ਸੂਏ ਝੋਟੀ ਹੈ ਜੀ, ਸੂਈ ਨੂੰ ਦੋ ਮਹੀਨੇ ਹੋ ਗਏ ਆ,
ਹਾਂ, ਤੇ ਦੁੱਧ ਦੇ ਥੱਲੇ ਅੱਠ ਆ ਕੋ ਸੱਤ ਲਾ ਲੇ।
ਦੁੱਧ ਅੱਠ ਆ ਕੋਈ ਸੱਤ ਲਾ ਲੇ।
ਹਾਂਜੀ ਹਾਂਜੀ।
ਠੀਕ ਹੈ ਜੀ,
ਤੇ ਬਾਕੀ ਬੱਚਾ ਭੈਣ ਭਰਾਵਾਂ ਦੇ ਗਾੜੀ ਆ, ਕੋਈ ਦੌਂ ਦੀ ਲਾ ਲੇ ਭਾਵੇਂ ਢਾਈਆਂ ਦੀ ਲਾ ਲੇ, ਜਿੰਨਾ ਮਰਜ਼ੀ ਹੈ ਜੀ।
ਠੀਕ ਹੈ ਜੀ। ਮਗਰ ਕੀ ਹੈ ਜੀ ਇਹਦੇ?
ਮਗਰ ਕੱਟਾ ਜੀ।
ਮਗਰ ਕੱਟਾ ਜੀ, ਆਹ ਜਿਹੜਾ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਕਰੋ ਕੱਟਾ ਚੈੱਕ। ਦੋਵਾਂ ਕਿੰਨੇ ਮਹੀਨੇ ਦਾ?
ਇਹ ਭਾਜੀ ਦੋਂ ਦਾ ਵਾ, ਕੋਈ ਢਾਈਆਂ ਦਾ ਲਾ ਲੇ ਭਾਵੇਂ ਤਿੰਨਾਂ ਦਾ, ਅਗਲਿਆਂ ਸਾਹਮਣੇ ਆਪਾਂ ਸਾਰਾ ਕੁਝ ਸ਼ੀਸ਼ਾ ਜੀ, ਇਹ ਕਿਤੇ ਆਪਾਂ ਕਿਤੇ ਹੈ ਕਿ ਨਹੀਂ, ਆਪਦਾ ਕੋਈ ਵੇਖ ਕੇ ਖੜੇ ਜਿੱਦਾਂ ਮਰਜ਼ੀ।
ਹਾਂਜੀ ਹਾਂਜੀ, ਉਹ ਤੇ ਗੱਲ ਹੈ, ਉਹ ਤੇ ਗੱਲ ਹੈਗੀ ਹੈ ਜੀ।
ਹਾਂਜੀ ਹਾਂਜੀ।
ਅੱਛਾ ਜੀ, ਤੇ ਵਿਖਾਓ ਜੀ, ਤੋੜ ਕੇ ਖੋਲ ਕੇ ਵਿਖਾਓ।
ਲਓ ਜੀ ਜ਼ਰੂਰ।
ਤੇ ਚਵਾਈ ਚੂਈ ਦੇ ਵਿੱਚ ਕਿਵੇਂ ਆ?
ਚਵਾਈ ਇੱਕ ਨੰਬਰ ਹੈ ਜੀ।
ਥਣ ਥੁਣ ਚਾਰੇ ਓਕੇ ਆ ਜੀ?
ਹਾਂਜੀ ਹਾਂਜੀ, ਵਧੀਆ, ਭਾਵੇਂ ਬੱਚਾ ਚੋਲੇ ਛੋਟਾ ਜਿਹਾ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ, ਫੇਸ ਕੁਆਲਿਟੀ ਕਰੋ ਚੈੱਕ। ਫਿਰ ਤੋਂ ਵੀਰ ਜੀ ਇਹਦੀ ਡਿਟੇਲ ਸਾਂਝੀ ਕਰ ਦਿਓ।
ਭਾਜੀ ਸੂਆ ਦੂਜਾ, ਸੂਈ ਨੂੰ ਦੋ ਢਾਈ ਮਹੀਨੇ ਹੋਏ ਜੇ।
ਸੂਆ ਦੂਸਰਾ, ਸੂਈ ਨੂੰ ਦੋ ਢਾਈ ਮਹੀਨੇ ਹੋ ਗਏ। ਰੋਕ ਲਿਓ ਇੱਥੇ ਮਾੜਾ ਜਿਹਾ।
ਹਾਂਜੀ, ਤੇ ਜਿਹੜਾ ਦੁੱਧ ਆ ਉਹ ਅੱਠ ਆ ਕੋ ਸੱਤ ਲਾ ਲੇ, ਤੇ ਮਿਲਦੀ ਬੱਚੇ ਤੇ ਵਧੀਆ ਐ, ਜਿੱਦਾਂ ਮਰਜ਼ੀ ਕੋ ਭੈਣ ਭਰਾ ਨਿਆਣਾ ਸਿਆਣਾ ਜਿਹੜਾ ਮਰਜ਼ੀ ਚੋਲੇ।
ਹਾਂਜੀ, ਐ ਸਿੰਗ ਸੁੰਗ ਪੂਰੇ ਕੁੰਡੇ ਆ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਤੇ ਵੀਰ ਜੀ, ਆਪਾਂ ਕਰ ਲਈਏ ਹੁਣ ਫਿਰ ਰੇਟ ਦੀ ਗੱਲਬਾਤ?
ਰੇਟ ਭਾਜੀ ਆਪਾਂ ਪਹੁੰਚ ਵਾਲੇ ਕਰਨੇ ਆ।
ਹਾਂਜੀ
ਤੇ ਜਿਹੜਾ ਆਪਣਾ ਨਾ ਭੈਣ ਭਰਾ ਚਲੋ ਫੋਨ ਵਾਲੇ ਕਰਨ ਦਾ ਵੀਡੀਓ ਨਹੀਂ ਪੈਂਦੀ ਇਕੱਲੇ ਇਕੱਲੇ ਜਾਣੇ ਨੂੰ, ਜਿਹੜਾ ਨਾ ਮਾਲ ਆਪਾਂ ਘੰਟੇ 'ਚ ਹੀ ਵੇਚ ਦੇਣਾ।
ਹਾਂਜੀ ਹਾਂਜੀ ਹਾਂਜੀ।
ਤੇ ਕਰ ਦਈਏ ਜੀ ਪਹੁੰਚ ਪੈਂਹਠ ਹਜ਼ਾਰ ਚ, ਪੈਂਹਠ ਹਜ਼ਾਰ ਚ ਕਰ ਦਈਏ ਪਹੁੰਚ?
ਰੇਟ ਆਪਾਂ ਉੜਦੀਆਂ ਵਾਲੇ ਕਰਨੇ ਆ, ਜਿਹੜਾ ਮਿੰਟ ਥੋੜਾ ਬਹੁਤਾ ਕਰ ਲਓ ਜਾਇਜ਼, ਹੋਰ ਘਟਾ ਲਓ।
ਨਹੀਂ, ਆਪਾਂ ਜਾਇਜ਼ ਹੀ ਕਰਾਂਗੇ, ਹੱਸਣ ਦਾ ਕੋਈ ਨਹੀਂ।
ਹਾਂਜੀ,
ਆਪਾਂ ਇਹ ਪਹੁੰਚ ਕਰਾਂਗੇ ਜੀ ਪੂਰੇ ਅਠਵੰਜਾ ਹਜ਼ਾਰ ਦੇ ਵਿੱਚ।
ਪੂਰੇ ਅਠਵੰਜਾ ਹਜ਼ਾਰ ਚ ਨਹੀਂ, ਥੋੜਾ ਬਹੁਤਾ ਹੋਰ ਲੈਸ ਕਰ ਲਓ, ਆਪਣੇ ਚੈਨਲ ਦੇ ਮਾਨਤਾ ਨਹੀਂ।
ਹਾਂਜੀ ਹਾਂਜੀ, ਚਲੋ ਜੀ ਕੋਈ ਗੱਲ ਨਹੀਂ, ਆਪਾਂ ਤੁਹਾਡੇ ਆਪਾਂ ਤੁਹਾਡਾ ਅੱਗੇ ਮਾਣ ਕਰਦੇ, ਕੋਈ ਨਹੀਂ, ਗਾਹਕ ਦਾ ਹੋਰ ਮਾਣ ਕਰਾਂਗੇ। ਪੂਰੇ ਸਤਵੰਜਾ ਹਜ਼ਾਰ ਚ ਪਹੁੰਚ ਕਰਾਂਗੇ, ਸੌ ਕਿਲੋਮੀਟਰ ਤੱਕ।
ਪੂਰੇ ਸਤਵੰਜਾ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਪਹੁੰਚ।
ਤੇ ਜੇ ਕੋਈ ਗੱਡੀ ਆਪਦੀ ਲਿਆਵੇ ਤੇ ਫਿਰ ਤਿੰਨ ਹਜ਼ਾਰ ਸੌ ਕਿਲੋਮੀਟਰ ਦਾ ਕੱਟ ਕੇ ਤੇ ਸਤਵੰਜਾ ਤਿੰਨ ਘਟਾ ਦੇ, ਚੁਰੰਜਾ ਹਜ਼ਾਰ ਦੀ ਲੈ ਜੀ ਉਦਾਂ ਕਰ।
ਹਾਂਜੀ ਹਾਂਜੀ, ਚੁਰੰਜਾ ਹਜ਼ਾਰ ਦੀ।
ਹਾਂਜੀ ਹਾਂਜੀ,
ਠੀਕ ਹੈ ਜੀ, ਮਤਲਬ ਕਿ ਸੌ ਕਿਲੋਮੀਟਰ ਤੱਕ ਉਦਾਂ ਆਪਣੀ ਪਹੁੰਚ ਆ, ਤੇ ਜੇ ਕੋਈ ਆਪਦਾ ਵਾਹਨ ਲੈ ਆਵੇ, ਆਪਦਾ ਵਹੀਕਲ ਲੈ ਆਵੇ, ਤੇ ਫਿਰ ਤਿੰਨ ਘਟਾ ਲਓ ਵਿੱਚੋਂ, ਚੁਰੰਜਾ ਹਜ਼ਾਰ ਦੀ।
ਸਤਵੰਜਾ ਚ। ਹਾਂਜੀ ਹਾਂਜੀ ਹਾਂਜੀ, ਫਿਰ ਫਿਰ ਚੁਰੰਜਾ ਚ ਜੀ। ਹਾਂਜੀ ਹਾਂਜੀ
ਲਓ, ਚੁਰੰਜਾ ਹਜ਼ਾਰ ਵੀਰ ਨੇ ਰੇਟ ਰੱਖਿਆ ਜੀ।
ਹਾਂਜੀ।
ਤੇ ਚਲੋ ਜੀ, ਅਗਲੇ ਨਗ ਤੇ ਚੱਲਦੇ ਆਂ ਜੀ।
ਅੱਗੇ ਭਾਜੀ ਇਹ ਨਾ ਝੋਟੀ ਦੂਜੇ ਸੂਏ ਆ, ਤੇ ਇੱਕ ਮਹੀਨੇ ਦੀ ਭਾਜੀ ਇਹ ਬਣੀ ਸੌਰੀ ਜੇ, ਪੂਰੇ ਇੱਕ ਮਹੀਨੇ ਦੀ ਉਹਨਾਂ ਘਰ ਦਾ ਮਾਲੀ ਬੰਦਿਆਂ ਦਾ।
ਅੱਛਾ ਜੀ, ਠੀਕ ਹੈ ਜੀ।
ਤੇ ਦੁੱਧ ਦੇ ਥੱਲੇ ਆ ਮਿਲਕ ਵੈਨ ਵਿਖਾਓ ਤੁਸੀਂ ਜਿੱਦਾਂ ਮਰਜੀ, ਸੱਜਰ ਨੇ ਦੁੱਧ ਉਹ ਆਂਦੇ ਵੀ ਤੇਰਾਂ ਚੌਦਾਂ ਲੀਟਰ ਭਰਿਆ ਇਹਨਾਂ।
ਅੱਛਾ ਜੀ, ਘਰ ਦਾ ਮਾਲੀ ਹੈ, ਤੇਰਾਂ ਚੌਦਾਂ ਲੀਟਰ ਪਰ।
ਹਾਂਜੀ ਹਾਂਜੀ।
ਠੀਕ ਹੈ ਜੀ,
ਤੇ ਹੁਣ ਜਿਹੜਾ ਨਾ ਇਹਨੂੰ ਸੂਈ ਨੂੰ ਭਾਜੀ ਕੋਈ ਸਾਢੇ ਕੁ ਤਿੰਨ ਮਹੀਨੇ ਹੋਏ ਜੀ, ਤੇ ਤਿੰਨ ਸਾਢੇ ਕੁ ਤਿੰਨ ਮਹੀਨੇ ਹੋਏ ਆ, ਕੋਈ ਜਿੱਦਾਂ ਮਰਜੀ ਭੈਣ ਭਰਾਵਾਂ ਦੇ ਗਾੜੀ ਆ।
ਠੀਕ ਹੈ ਜੀ। ਹਾਂਜੀ,
ਤੇ ਬਾਕੀ ਗੱਲ ਇਹ ਆ ਵੀ ਦੁੱਧ ਦਸ ਲੀਟਰ ਆ।
ਠੀਕ ਹੈ ਜੀ। ਹੁਣ
ਸਵੇਰੇ ਹੁਣੇ ਆਪਣੇ ਤੋਂ ਮਾਲ ਆਇਆ ਵਾ, ਆਪਣੇ ਨਾਲ ਕੋਈ ਅੱਠ ਕਰਕੇ ਸੌਦਾ ਕਰ ਲਿਆ।
ਠੀਕ ਹੈ, ਦੁੱਧ ਦੁੱਧ ਦਸ ਲੀਟਰ ਆ, ਕੋਈ ਅੱਠ ਮੰਨ ਕੇ ਸੌਦਾ ਕਰ ਲੇ।
ਹਾਂਜੀ ਹਾਂਜੀ, ਆਪਾਂ ਉਹਨਾਂ ਦੇ ਘਰੇ ਚੋਈ ਆ, ਐਦਾਂ ਹੀ ਗਾੜੀ ਵੰਡ ਵੀ ਨਹੀਂ ਪਾਇਆ ਉਹਨਾਂ, ਚਲੋ ਦੂਜੇ ਥਾਂ ਕੇ ਵੰਡ ਲੈ ਸਕਦੀ ਗਾੜੀ ਭਾਰਾ।
ਹਾਂਜੀ ਹਾਂਜੀ ਹਾਂਜੀ,
ਐਦਾਂ ਹੀ ਉਹਨਾਂ ਮੰਨ ਲਓ ਮਾੜਾ ਜਿਹਾ ਥੱਲੇ ਬਹਿ ਕੇ ਉਸ ਵੇਲੇ ਧਾਰ ਮਾਰੀ ਮੂੰਹ ਤੇ, ਉਸ ਵੇਲੇ ਪਸਮ ਪਈ।
ਠੀਕ ਹੈ ਜੀ।
ਹਾਂਜੀ ਹਾਂਜੀ,
ਵਿਖਾਓ ਜੀ, ਚੈੱਕ ਕਰਾਓ ਖੋਲ ਕੇ।
ਲਓ ਜੀ ਫੇਸ ਕੁਆਲਿਟੀ ਵੇਖੋ।
ਹਾਂਜੀ, ਲਓ ਜੀ, ਕਰੋ ਫੇਸ ਕੁਆਲਿਟੀ ਚੈੱਕ। ਇਹ ਨੀਲੀ ਚ ਆਉਂਦੀ ਹੈ ਜੀ।
ਹਾਂਜੀ, ਨੀਲੀ ਆ, ਪੰਜ ਕਲਿਆਣੀ ਆਖ ਦਿੰਦੇ ਜਿਹਨੂੰ।
ਲਓ ਜੀ, ਕਰੋ ਚੈੱਕ। ਰੋਕ ਲਿਓ ਵੀਰ ਜੀ ਇੱਥੇ ਇੱਕ ਮਿੰਟ।
ਫੇਰ ਦੱਸ ਦਈਏ ਜੀ, ਸੂਆ ਦੂਜਾ, ਸੂਈ ਨੂੰ ਕੋਈ ਸਾਢੇ ਕੁ ਤਿੰਨ ਮਹੀਨੇ ਹੋਏ ਜੇ, ਤੇ ਬਣੀ ਸੌਰੀ ਨੂੰ ਇੱਕ ਮਹੀਨਾ ਆਇਆ, ਘਰ ਦਾ ਮਾਲੀ ਉਹਨਾਂ ਦਾ ਜਿੱਥੋਂ ਬਣੀ ਆ।
ਸੂਆ ਦੂਸਰਾ। ਠੀਕ ਹੈ ਜੀ, ਠੀਕ ਹੈ ਜੀ।
ਤੇ ਸੱਜਰ ਦਾ ਜਿਹੜਾ ਵਾ ਰਿਕਾਰਡ ਹੈਗਾ ਜੇ ਤੇਰਾਂ ਚੌਦਾਂ ਲੀਟਰ ਦਾ, ਹੁਣ ਦੁੱਧ ਦਸ ਲੀਟਰ ਇਹਦੇ ਥੱਲੇ, ਕੋਈ ਅੱਠ ਮੰਨ ਕੇ ਸੌਦਾ ਕਰ ਲਿਆ ਆਪਣੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ।
ਤੇ ਪੂਰੀ ਸੀਲ ਸਲਾਗ, ਚਵਾਈ ਚੂਈ ਦੇ ਵਿੱਚ ਕਿਵੇਂ ਆ?
ਵਧੀਆ ਜੀ, ਆ ਵੇਖੋ ਤੁਸੀਂ ਅਡਰ ਕੁਆਲਿਟੀ
ਚਵਾਈ ਚੂਈ ਓਕੇ ਆ,
ਇੱਕ ਨੰਬਰ ਭਾਜੀ, ਕੋਈ ਚੋਗੇ ਖੜੇ ਜੀ, ਇਦਾਂ ਮਰਜ਼ੀ ਆਪਣੀ।
ਆਪਣੀ ਤਸੱਲੀ ਕਰਕੇ, ਹਨਾ ਜੀ?
ਹਾਂਜੀ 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 ਹਾਂਜੀ।
ਠੀਕ ਹੈ ਜੀ।
ਬਾਕੀ ਆ ਹਾਂਜੀ, ਆ ਸਵੇਰ ਦੇ ਤੜਕੇ ਦੇ ਆਏ ਡੰਗਰ ਤੇ ਚੋਗ ਲਿਆਂਦੇ, ਤਾਂ ਥੋੜਾ ਜਿਹਾ ਨਾ ਆਪਣਾ ਹਰ ਵੀਡੀਓ 'ਚ ਆਪਾਂ ਜ਼ਿਕਰ ਕਰਦੇ ਆ, ਥੋੜਾ ਡੰਗਰ ਤੁਹਾਨੂੰ ਬਾਹਰ ਘਰੇਲੂ ਲਿਆਂਦਾ ਨਾ ਘਰੋਂ, ਉਹ ਥੋੜਾ ਦਿਹਾੜੀ ਕਰਦਾ ਘਰ ਦਾ ਵੀ ਕਰਦਾ।
ਥਣ ਥੁਣ ਚਾਰੇ ਓਕੇ? ਹਾਂਜੀ ਹਾਂਜੀ ਹਾਂਜੀ, ਕਰਦਾ ਹੀ ਕਰਦਾ, ਸਹੀ ਹੈ।
ਹਾਂਜੀ ਹਾਂਜੀ ਹਾਂਜੀ। ਇਹ ਦੱਸਦੀ ਡੇਢ ਵੀ ਦੂਜਾ ਸੂਆ ਸੂਈ ਜੇ ਤੇ ਗੱਭਣ ਹੈਗੀ ਜੇ, ਇੱਕ ਮਹੀਨੇ ਦੀ ਉਹਨਾਂ ਕਰਾਈ ਆ, ਮਾਲੀ ਤੋਂ ਇੱਕ ਮਹੀਨਾ ਆਇਆ ਵਾ ਇਹਨੂੰ ਏ ਆਈ ਹੋਈ ਨੂੰ, ਤੇ ਸਾਢੇ ਕੁ ਤਿੰਨ ਮਹੀਨੇ ਸੂਈ ਆ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਜੇ ਦੁੱਧ ਦੀ ਗੱਲ ਕਰੀਏ ਤੇ ਦਸ ਆ, ਕੋਈ ਅੱਠ ਮੰਨ ਕੇ ਸੌਦਾ ਕਰ।
ਠੀਕ ਹੈ ਜੀ।
ਹਾਂਜੀ,
ਤੇ ਆਪਾਂ ਕਰ ਲਈਏ ਰੇਟ ਦੀ ਗੱਲਬਾਤ।
ਰੇਟ ਭਾਜੀ ਪਝੱਤਰ ਚ ਪਹੁੰਚ ਕਰ ਦਈਏ, ਸੌ ਕਿਲੋਮੀਟਰ ਤੱਕ
ਆਪਣੇ ਚੈਨਲ ਦਾ ਮਾਨਤਾਨ ਵੀ ਕਰ ਦਿਆ ਕਰੋ ਸ਼ਾਹ ਜੀ।
ਛਿਆਹਠ ਹਜ਼ਾਰ ਚ ਕਰ ਦਈਏ, ਇੱਕ ਹਜ਼ਾਰ ਹੋਰ ਛੱਡ ਦਾਂਗੇ ਜੀ, ਪੈਂਹਠ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਪਹੁੰਚ ਹੋਊਗੀ। ਜੇ ਕੋਈ ਗੱਡੀ ਆਪਦੀ ਲਿਆਵੇ ਤਾਂ ਬਾਹਠ ਹਜ਼ਾਰ ਦੀ ਲੈ ਜੇ, ਤਿੰਨ ਹਜ਼ਾਰ ਛੱਡ ਦਾਂਗੇ ਭਾਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਜੇ ਕੋਈ ਗੱਡੀ ਆਪਦੀ ਲੈ ਕੇ ਆਵੇ ਫਿਰ ਬਾਹਠ ਹਜ਼ਾਰ ਦੀ।
ਬਾਹਰ ਪੂਰੀ ਭਾਜੀ ਹਿਸਾਬ ਲਾ ਲਓ ਵੀ ਇਹ ਜੇ ਮੈਂ ਰੱਜੀ ਪੁੱਜੀ ਹੋਵੇ ਨਾ ਇਹੋ ਜਿੱਦਾਂ ਉਹਨਾਂ ਦੇ ਘਰੇ, ਤੇ ਪੂਰੀ ਰੇਲ ਗੱਡੀ ਦੇ ਇੰਜਣ ਵਾਂਗੂ ਤੇ ਵੱਡੀ ਮਹੀਂ ਜੇ ਪੂਰੀ, ਚਲੋ ਜੇ ਕੋਈ ਸਾਂਭ ਲਏ ਤੇ ਉਹ ਆਂਦੇ ਵੀ ਹੈਗੀ ਵੀ ਹਰ ਵਰੇ ਜੀ।
ਹਾਂਜੀ ਹਾਂਜੀ ਹਾਂਜੀ, ਵੱਡੀ ਮਾਈ ਪੂਰੀ ਪੂਰੀ ਹਰ ਵਰੇ ਆਈ ਹੈ।
ਹਾਂਜੀ ਹਾਂ, ਤੇ ਸੂੰਦਿਆਂ ਤੀਕਰ ਉਹ ਆਂਦੇ ਵੀ ਦੁੱਧ ਨਹੀਂ ਇਹਨੇ ਭੱਜਣਾ।
ਠੀਕ ਹੈ ਜੀ।
ਹਾਂਜੀ ਹਾਂ,
ਲਓ ਜੀ, ਕਰੋ ਚੈੱਕ।
ਇਹ ਭਾਈ ਇਹੋ ਮੈਂ ਜੇ ਸੱਜਰ ਲੈਣ ਜਾਈਏ ਤੇ ਸਵਾ ਲੱਖ ਦੀ ਮਿਲਣੀ, ਡੇਢ ਦੀ।
ਮਿਲ ਜਾਂਦੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਾਂਜੀ ਹਾਂਜੀ ਹਾਂ
ਤੇ ਕੀ ਰੇਟ? ਬਾਹਠ ਹਜ਼ਾਰ ਜੀ?
ਭਾਈ, ਪੈਂਹਠ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਪਹੁੰਚ, ਤੇ ਜੇ ਕੋਈ ਵਹੀਕਲ ਆਪਦਾ ਲਿਆਵੇ ਤੇ ਬਾਹਠ ਹਜ਼ਾਰ ਦੀ, ਕਿਰਾਇਆ ਛੱਡ ਦਾਂਗੇ ਜੀ ਤਿੰਨ ਹਜ਼ਾਰ ਤੋਂ।
ਹਾਂਜੀ। ਠੀਕ ਹੈ ਜੀ, ਕਿਰਾਇਆ ਛੱਡ ਦੋਗੇ।
ਹਾਂਜੀ ਹਾਂ ਹਾਂਜੀ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ।
ਆ ਵੇਖੋ, ਇਹਨਾਂ ਭੈਣ ਭਰਾਵਾਂ ਦੀ ਮੰਗ ਸੀ ਵੀ ਡੰਗਰ ਜਿਹੜੇ ਬਣਾ ਬਣੂ ਲੈਂਦੇ ਆ, ਵੀ ਡੰਗਰ ਚੰਗਾ ਹੋਵੇ ਤੇ ਚਲੋ ਸਾਨੂੰ ਕੋਈ ਦਸ ਰੁਪਈਏ ਅਗਲੇ ਨੂੰ ਘਰ ਪੂਰਾ ਹੋ ਜਾਂਦਾ ਅਗਲੇ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਤੇ ਚਲੋ ਜੀ, ਆਪਾਂ ਅਗਲੇ ਨਗ ਤੇ ਚੱਲਦੇ ਆਂ ਜੀ, ਦਿਓ ਜਾਣਕਾਰੀ।
ਅਗਾੜੀ ਭਾਈ ਨੀਲੀ ਰਾਵੀ ਚ ਆ ਗਈ ਜੇ ਝੋਟੀ, ਪਹਿਲੇ ਸੂਏ ਸੂਈ ਜੇ।
ਨੀਲੀ ਰਾਵੀ ਜੀ ਝੋਟੀ।
ਇਹ ਭਾਜੀ ਆਪਾਂ ਭੈਣ ਭਰਾਵਾਂ ਨਾਲ ਜ਼ਿਕਰ ਕਰ ਲਈਏ ਵੀ ਇਹ ਨਾ ਆਪਾਂ ਆਪਦੇ ਡਾਕਟਰ ਤੋਂ ਨਾ ਹੁਣੇ ਆਉਂਦਿਆਂ ਚੈੱਕ ਕਰਾਈ ਆ, ਉਹਨਾਂ ਆਪਾਂ ਨੂੰ ਆਖੀ ਢਾਈਆਂ ਕੁ ਦੀ, ਤੇ ਚਲੋ ਡਾਕਟਰ ਦੇ ਕਹਿਣ ਮੁਤਾਬਕ ਉਹਨੇ ਡਾਕਟਰ ਨੇ ਗੈਸ ਲਾਇਆ ਵੀ ਉਹ ਆਂਦਾ ਦੋਹਾਂ ਤੋਂ ਅੰਦਰ ਆ,
ਹਾਂਜੀ। ਅੱਛਾ ਜੀ। ਠੀਕ ਹੈ ਜੀ। ਦੋਵਾਂ ਤੋਂ ਅੰਦਰ ਆ।
ਸ਼ੱਕ 'ਚ ਆ।
ਠੀਕ ਹੈ, ਸ਼ੱਕ ਚ।
ਆਪਾਂ ਨਾ ਚੈੱਕ ਵਾਲਾ ਮੁੱਲ ਹੀ ਕਰਨਾ, ਸਿਰਫ ਆਪਾਂ ਜ਼ਿਕਰ ਤਾਂ ਕਰਨ ਦਾ ਭੈਣ ਭਰਾਵਾਂ ਨਾਲ ਵੀ ਜਿਹੜਾ ਕੋਈ ਖੜਦਾ ਵਾ ਆਪਦੀ ਕੋਈ ਵੰਡ ਵਣੇਵਾ ਉਸ ਹਿਸਾਬ ਨਾਲ ਪਾਲੇ।
ਹਾਂਜੀ। ਹਾਂ ਹਾਂ
ਮੰਨ ਲਓ ਥੰਦਾ ਤੱਤਾ ਡੰਗਰ ਨੂੰ ਪਾ ਲਈਦਾ ਨਾਲ।
ਹਾਂਜੀ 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 ਹਾਂਜੀ
ਇੱਕ ਇਹ ਆ ਵੀ ਡੰਗਰ ਚੈੱਕ ਕਰਾ ਲੇ ਭੈਣ ਭਰਾ ਕੋ, ਵੀਹਾਂ ਡਾਕਟਰਾਂ ਦਾ ਵੀਹਾਂ ਪੰਜੀਆਂ ਕੁ ਦਿਨਾਂ ਮਹੀਨੇ ਤੱਕ ਚੈੱਕ ਕਰਾ ਲੇ ਫਿਰ ਤੇ ਨਿਕਲੂ ਉਹ ਆਂਦਾ ਸੌ ਪਰਸੈਂਟ ਸੂਣ ਵਾਲੀ।
ਹਾਂਜੀ, ਫਿਰ ਤਸੱਲੀ ਹੋ ਜਾਊਗੀ ਨਾ ਜੀ।
ਹਾਂਜੀ ਹਾਂਜੀ, ਪਰ ਹਜੇ ਆਪਾਂ ਇਹ ਨਹੀਂ ਆਪਾਂ ਗੱਭਣ, ਆਪਾਂ ਜਿੰਨੇ ਚਿਰ ਉਹਨੇ ਆਪਾਂ ਨੂੰ ਆਖਿਆ ਆਪਾਂ ਉਹਨਾਂ ਤੁਹਾਨੂੰ ਆਖਣਾ।
ਠੀਕ ਠੀਕ ਹੈ ਜੀ। ਕਰਾਓ ਜੀ ਖੋਲ ਕੇ ਚੈੱਕ।
ਹਾਂਜੀ ਹਾਂਜੀ, ਨਾ ਆਪਾਂ ਆਪਾਂ ਗੱਭਣ ਵਾਲਾ ਮੁੱਲ ਹੀ ਕਰਨਾ ਜੀ। ਸੂਆ ਭਾਜੀ ਪਹਿਲਾਂ ਇਹ ਦੂਜੇ ਦੀ ਜਿਹੜੀ ਆ ਹੁਣ ਡਾਕਟਰ ਨੇ ਆਖਤਾ ਦੋਹਾਂ ਤੋਂ ਅੰਦਰ ਲਾ ਲਓ ਜੀ, ਕੋਈ ਚੈੱਕ ਆਪਦੀ ਕਰਾ ਲੇ ਮਹੀਨੇ ਇੱਕ ਨੂੰ, ਰੀ ਨਾ ਪੱਕਾ ਅਗਲੇ ਨੂੰ ਕੰਫਰਮ ਹੋ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਦੁੱਧ ਅੱਠ ਲੀਟਰ
ਤੇ ਦੁੱਧ ਦੇ ਥੱਲੇ ਅੱਠ ਆ ਤੇ ਮਿਲਦੀ ਇਦਾਂ ਹੀ ਭਾਜੀ ਪਹਾੜੇ ਤੇ।
ਪਹਾੜੇ ਤੇ ਹੈ ਜੀ।
ਹਾਂਜੀ ਹਾਂਜੀ, ਤੇ ਨੀਲੀ ਰਾਵੀ ਚ ਆਉਂਦੀ ਜੀ।
ਠੀਕ ਹੈ ਜੀ। ਨੀਲੀ ਰਾਵੀ ਜਾਂਦੀ।
ਹਾਂਜੀ ਹਾਂਜੀ, ਹਾਂ ਪਤਾ ਫੇਸ ਕੁਆਲਿਟੀ ਵੇਖੋ ਜੀ।
ਲਓ ਜੀ ਲਓ, ਅੱਗੇ ਜਾ ਕੇ ਰੋਕ ਦਿਓ, ਆਪਾਂ ਉੱਥੇ ਚੰਗੀ ਤਰ੍ਹਾਂ ਚੈੱਕ ਕਰਾ ਦਿੰਦੇ।
ਹਾਂਜੀ ਹਾਂਜੀ ਕੋਈ ਨਹੀਂ।
ਵੀਰ ਜੀ, ਡਿਟੇਲ ਫਿਰ ਤੋਂ ਇਹਦੀ ਸਾਂਝੀ ਕਰ ਦਿਓ ਇੱਕ ਵਾਰੀ।
ਸੂਆ ਭਾਜੀ ਪਹਿਲਾਂ ਸੂਈ ਆ, ਤੇ ਫੇਰ ਦੱਸ ਦਈਏ ਵੀ ਸ਼ੱਕ ਦੇ ਵਿੱਚ ਆ, ਡੇਢ ਮਹੀਨੇ ਤੋਂ ਤਾਂ ਦੋਹਾਂ ਤੋਂ ਅੰਦਰ ਬਣੀ ਨੂੰ, ਤੇ ਸੂਈ ਨੂੰ ਕੋ ਸਾਢੇ ਕੁ ਤਿੰਨ ਤਿੰਨ ਮਹੀਨੇ ਹੋਏ ਜੇ, ਤੇ ਦੁੱਧ ਅੱਠ ਆ ਕੋ ਸੱਤ ਲਾ ਲਈ।
ਸੂਆ ਪਹਿਲਾ ਸੂਈ ਆ, ਸ਼ੱਕ ਦੇ ਵਿੱਚ। ਠੀਕ ਹੈ ਜੀ, ਠੀਕ ਹੈ ਜੀ,
ਤੇ ਬਾਕੀ ਚਲੋ ਜਿਹੜਾ ਭੈਣ ਭਰਾ ਖੜਦਾ ਆਪਾਂ ਦੱਸਤਾ, ਆਪਦੀ ਕੋਈ ਮਹੀਨਾ ਵੀਹ ਦਿਨ ਖਲੋ ਕੇ ਚੈੱਕ ਕਰਾ ਲੇ।
ਠੀਕ ਹੈ ਜੀ।
ਤੇ ਚਲੋ ਇਹ ਆ ਵੀ ਡਾਕਟਰ ਨੇ ਉਦਾਂ ਥੋੜਾ ਆਖਣਾ ਸੀ, ਜੇ ਕੋਈ ਉਹਨਾਂ ਨੂੰ ਜਾਪਿਆ ਤੇ ਫਿਰ ਹੀ ਦੱਸਿਆ ਉਹਨੂੰ।
ਹਾਂਜੀ ਹਾਂਜੀ ਹਾਂਜੀ, ਬਾਕੀ ਆਪਣੀ ਤਸੱਲੀ ਕਰ ਲਏ ਹਨਾ ਜੀ ਆਣ ਕੇ ਇੱਥੇ।
ਹਾਂਜੀ ਹਾਂਜੀ, ਬਾਕੀ ਆਪਦੀ ਤਸੱਲੀ ਕਰ ਲਈ। ਹਾਂਜੀ ਹਾਂਜੀ, ਬਾਕੀ ਚਲੋ ਇਹ ਗੱਲ ਆ ਵੀ ਜਿਹੜਾ ਡਾਕਟਰ ਥੋੜਾ ਜਿਹਾ ਕਈ ਹੈਗੇ ਆ ਆਪਣੇ ਵੀਰ, ਕਈ ਪੰਤਾਲੀਆਂ ਦਿਨਾਂ ਦੀ ਵੀ ਕਰ ਦਿੰਦੇ ਆ, ਥੋੜੇ ਟਾਈਮ ਦੀ ਵੀ ਕਰ ਦਿੰਦੇ ਆ, ਕਿਉਂਕਿ ਹੁਣ ਅੱਜ ਆਪਾਂ ਕਰਾਈ ਆ, ਅਗਲਾ ਜੇ ਕੋਈ ਖੜਦਾ ਨਾ ਆਪਣਾ ਚਲੋ ਗੱਭਣ ਵਾਲਾ ਮੁੱਲ ਤਾਂ ਨਹੀਂ ਹੈਗਾ, ਕੋਈ ਹਫ਼ਤਾ ਦਸ ਦਿਨ ਖਲੋ ਕੇ ਆਪਦਾ ਫੇਰ ਸ਼ੱਕ ਕਰ ਸਕਦਾ ਅਗਲਾ।
ਹਾਂਜੀ। ਅੱਛਾ ਜੀ, ਅੱਛਾ ਜੀ, ਹਾਂਜੀ, ਠੀਕ ਹੈ ਜੀ, ਆਪਣੀ ਤਸੱਲੀ ਕਰ ਲਏ ਹਨਾ ਜੀ।
ਹਾਂਜੀ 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 ਹਾਂਜੀ। ਬਾਕੀ ਜੀ ਆਪਾਂ ਜੇ ਚਲੋ ਆਪਣੇ ਤੋਂ ਜੇ ਰਹਿ ਗਈ ਕਰਮਾਂ ਵਾਲੀ ਪਹਿਲੀ ਗੱਲ ਰਹਿਣੀ ਨਹੀਂ ਆ, ਤੇ ਫੇਰ ਆਪਾਂ ਕੋਈ ਦਸ ਪੰਦਰਾਂ ਦਿਨ ਖਲੋ ਕੇ ਚੈੱਕ ਕਰਾ ਕੇ ਦੇ ਦਾਂਗੇ ਅਗਲੇ ਨੂੰ। ਆਪਾਂ ਤੁਹਾਨੂੰ ਪਤਾ ਜਿਹੜੀ ਗੱਭਣ ਹੋਵੇ ਉਹੀ ਗੱਭਣ ਦੱਸਣੀ ਭਾਜੀ।
ਹਾਂਜੀ, ਫਿਰ ਫਿਰ ਰੇਟ ਫਿਰ ਰੇਟ ਤੇ ਵਧੂਗਾ ਜੀ।
ਰੇਟ ਭਾਜੀ ਆਪਾਂ ਦੋਵੇਂ ਦੱਸ ਦੇਣੇ ਆ।
ਠੀਕ ਹੈ ਜੀ,
ਹਾਂਜੀ ਹਾਂਜੀ, ਰੇਟ ਆਪਾਂ ਦੋਵੇਂ ਦੱਸ ਦੇਣੇ ਆ।
ਦਿਓ ਜੀ ਫਿਰ ਰੇਟ ਦੀ ਵੀ ਜਾਣਕਾਰੀ, ਕੀ ਮੁੱਲ ਮੁੱਲ ਕਰਦੇ ਜੀ ਇਹਦਾ ਹੁਣ?
ਮੁੱਲ ਭਾਜੀ ਜੇ ਤੇ ਝੋਟੀ ਚੈੱਕ ਪਾਸ ਕਰਾ ਕੇ ਆਪਾਂ ਦਿੱਤੀ, ਉਹ ਹਫ਼ਤੇ ਦਸਾਂ ਦਿਨਾਂ ਨੂੰ ਫੇਰ ਕਨਫਰਮ ਪੂਰੀ ਹੋਈ, ਫੇਰ ਆਪਾਂ ਮੁੱਲ ਜੋ ਮਰਜ਼ੀ ਕਰੀਏ, ਫੇਰ ਆਪਾਂ ਝੋਟੀ ਦੇਣੀ ਜੇ ਦੋ ਘੱਟ ਸੱਤਰ ਦੀ।
ਹਾਂਜੀ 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 ਹਾਂਜੀ, ਦੋ ਘੱਟ ਸੱਤਰ ਦੀ,
ਚਲੋ ਹੋਰ ਮਾਨਤਨ ਕਰ ਦਾਂਗੇ ਜੀ, ਪੂਰੇ ਦਵਾਂਗੇ ਆਪਾਂ ਛਿਆਹਠ ਹਜ਼ਾਰ ਦੀ।
ਛਿਆਹਠ ਹਜ਼ਾਰ ਦੀ, ਵੀ ਮਹੀਨਾ ਸਾਂਭ ਲਈ ਆ।
ਹਾਂਜੀ ਹਾਂ, ਮਹੀਨਾ ਸਾਂਭ ਕੇ ਜੇ ਆ ਪਹਿਲੀ ਗੱਲ ਆਪਣੇ ਤੋਂ ਰਹਿਣੀ ਨਹੀਂ।
ਹਾਂਜੀ ਹਾਂਜੀ,
ਤੇ ਜੇ ਹੁਣ ਦਾ ਮੁੱਲ ਹੈ ਨਾ ਜਿਹੜਾ
ਹੁਣ ਦਾ ਮੁੱਲ।
ਵੀ ਗੈਸ ਦੇ ਵਿੱਚ ਆ, ਦੁੱਧ ਆ ਜਿੰਨਾ ਸੀਲਸ ਲਾ ਗਿਆ, ਹੁਣ ਆਪਾਂ ਮੁੱਲ ਉਸ ਹਿਸਾਬ ਨਾਲ ਕਰਨਾ ਭਾਜੀ ਸਤਵੰਜਾ ਹਜ਼ਾਰ ਚ ਪਹੁੰਚ ਕਰ ਦਈਏ
ਹਾਂਜੀ ਹਾਂਜੀ, ਆਪਣੇ ਚੈਨਲ ਦਾ ਵੀ ਕਰ ਦਿਆ ਕਰੋ ਮਾਨਤਾ ਨਾ, ਜਿਹੜਾ ਵੀਰ ਆਪਣੇ ਚੈਨਲ ਵੇਖ ਕੇ ਆਉਂਦਾ।
ਭਾਜੀ, ਛਪੰਜਾ ਛਪੰਜਾ ਹਜ਼ਾਰ ਚ ਪਹੁੰਚ ਕਰਾਂਗੇ ਸੌ ਕਿਲੋਮੀਟਰ ਤੱਕ।
ਛਪੰਜਾ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਪਹੁੰਚ।
ਤੇ ਜੇ ਕੋਈ ਗੱਡੀ ਆਪਦੀ ਲਿਆਵੇ ਤੇ ਫਿਰ ਤਰਵੰਜਾ ਦੀ।
ਹਾਂਜੀ, ਫੇਰ ਤਰਵੰਜਾ ਦੀ, ਜੇ ਕੋਈ ਆਪਦਾ ਟੈਂਪੂ ਲੈ ਆਵੇ।
ਹਾਂਜੀ ਹਾਂ, ਇੱਕ ਹਾਂਜੀ ਹਾਂਜੀ ਇੱਕ ਹੋਰ ਭੈਣ ਭਰਾਵਾਂ ਗਾੜੀ ਬੇਨਤੀ ਭਾਜੀ ਦੱਸਾਂ, ਮੁੱਲ ਆਪਣੇ ਜਾਇਜ਼ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ
ਮੰਨ ਲਓ ਹੁਣ ਤੁਸੀਂ ਖਿੱਚ ਕੇ ਕਰਾਤਾ, ਆਪਾਂ ਵੀ ਕਰਤਾ, ਫੇਰ ਕਈ ਭੈਣ ਭਰਾ ਨਾ ਕਹਿੰਦੇ ਆ ਵੀ ਹੋਰ ਕਰੋ ਹੋਰ ਕਰੋ। ਫਿਰ ਭਾਜੀ ਦੱਸਾਂ ਗੱਲ ਕੀ ਹੈ ਜੀ, ਹੁਣ ਆਪਣੀ ਅੱਜ ਵੀਡੀਓ ਪੰਜਵੇਂ ਦਿਨ ਪਈ ਆ, ਤੇ ਫਿਰ ਤੁਰ ਕੇ ਮਾਲ ਲੈਣਾ ਹੁੰਦਾ ਤੇ ਭਾਜੀ ਤੁਹਾਨੂੰ ਪਤਾ ਲੱਭਦਾ ਕੁਛ ਨਹੀਂ ਆ, ਕੋਈ ਜ਼ਿਆਦਾ ਨਹੀਂ, ਥੋੜਾ ਬਹੁਤਾ ਹੀ ਹੈ ਜੀ ਹੁਣ, ਐਡਾ ਕੋਈ ਜ਼ਿਆਦੀ ਗੱਲ ਨਹੀਂ ਹੈਗੀ ਭੈਣ, ਮਾਲ ਘੱਟ ਆ, ਮਾਲ ਘੱਟ ਆ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਹੈਗਾ ਹੀ ਆ,
ਅਸੀਂ ਹੁਣ ਤੁਹਾਡੇ ਸਾਹਮਣੇ ਮਹੀਆਂ ਅੱਠ ਅੱਠ ਦਸ ਦਸ ਬੰਨ ਛੱਡਦੇ ਹਾਂ, ਤੇ ਹੁਣ ਥੋੜਾ ਜਿਹਾ ਨਾ ਸੀਜ਼ਨ ਕਰਕੇ ਮਾਲ ਮਿਲ ਨਹੀਂ ਘੱਟ ਰਿਹਾ ਵਾ।
ਨਾਲੇ ਗਰਮੀ 'ਚ ਫਿਰਨਾ ਬੜਾ ਔਖਾ ਜੇ।
ਹਾਂਜੀ ਹਾਂ, ਨਹੀਂ ਜੀ ਇਦਾਂ ਹੀ ਆ, ਚਲੋ ਉਹ ਨਹੀਂ ਗੱਲ ਕੋਈ।
ਹਾਂਜੀ,
ਆਪਾਂ ਤੇ ਇੱਕ ਦਿਨ ਵੀਰ ਨੇ ਮੱਝ ਲਈ ਸੀ ਤੇ ਉਹ ਸਾਈ ਕਰ ਗਿਆ ਆਪਣੇ ਨਾਲ, ਤੇ ਮੈਨੂੰ ਆਂਦਾ ਵੀ ਮੈਂ ਵੇਖਣਾ, ਮੈਂ ਕਿਹਾ ਕੋਈ ਗੱਲ ਨਹੀਂ।
ਅੱਛਾ ਜੀ।
ਤੇ ਮੈਂ ਚਲੋ ਆਪਾਂ ਉਹਨੇ ਜ਼ਬਾਨ ਕਰ ਲਈ, ਫੋਨ ਨੂੰ ਮਗਰ ਆਉਂਦੇ ਰਹੇ। ਇੱਥੇ ਹੁੰਦਿਆਂ ਭਾਜੀ ਮੇਰਾ ਤੁਹਾਡੇ ਚੈਨਲ ਤੇ ਵੀਡੀਓ ਪਾਈ, ਨੀਲੀ ਦੀ ਮਹੀਂ ਸੀ ਜਿਹੜੀ ਗੱਭਣ, ਉਹ ਪਚਵੰਜਾ ਹਜ਼ਾਰ ਦੀ ਲਈ ਤੇ ਉਹਨੂੰ ਇੱਥੇ ਬੰਦੇ ਹੁੰਦਿਆਂ ਪੈਂਹਠ ਹਜ਼ਾਰ ਰੁਪਈਆ ਦਿੰਦੇ ਸੀ ਨਫਾ।
ਹਾਂਜੀ ਹਾਂਜੀ। ਅੱਛਾ ਜੀ।
ਉਹ ਆਂਦਾ ਮੈਂ ਨਹੀਂ ਦੇਣੀ। ਤੇ ਪਰ ਗੱਲ ਇਹ ਹੈ ਜੀ, ਆਪਾਂ ਬਿਆਨਾ ਦਿੱਤਾ, ਜਿਹਨੂੰ ਆਪਣੇ ਜਿਹੜਾ ਬਿਆਨਾ ਦੇ ਦਿੱਤਾ ਕਿਸੇ ਨੇ ਸਾਈ ਹੈਗੀ, ਆਪਾਂ ਮੁੜ ਕੇ ਮੈਂ ਨਹੀਂ ਵੇਚ ਸਕਦੇ ਦੂਜੇ ਨਾ ਆਪਾਂ ਵੇਚਣੀ।
ਅੱਛਾ ਜੀ, ਫੇਰ? ਹਾਂਜੀ ਹਾਂਜੀ, ਉਹ ਤੇ ਗੱਲ ਹੈਗੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹ ਆਪਾਂ ਨਾ ਛਪੰਜਾ ਹਜ਼ਾਰ ਦੇ ਵਿੱਚ ਕਰਾਂਗੇ ਸੌ ਕਿਲੋਮੀਟਰ ਤੱਕ ਪਹੁੰਚ, ਤੇ ਜੇ ਕੋਈ ਗੱਡੀ ਆਪਦੀ ਲਿਆਵੇ ਤਾਂ ਫਿਰ ਤਰਵੰਜਾ।
ਹਾਂਜੀ। ਫੇਰ ਤਰਵੰਜਾ ਦੀ ਤਿੰਨ ਹਜ਼ਾਰ ਖਰਚਾ ਜਿਹੜਾ ਵਾ ਕਿਰਾਇਆ।
ਹਾਂਜੀ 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 ਛੱਡ ਦਾਂਗੇ ਛੱਡ ਦਾਂਗੇ ਛੱਡ ਦਾਂਗੇ।
ਠੀਕ ਹੈ ਜੀ। ਤੇ ਦਿਓ ਜੀ ਲੋਕੇਸ਼ਨ ਤੇ ਆਪਣਾ ਨੰਬਰ।
ਲੋਕੇਸ਼ਨ ਭਾਜੀ ਆਪਣੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਤੇ ਪਿੰਡ ਹੈਗਾ ਝਾਮਕੇ ਖੁਰਦ, ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ, ਤੇ ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ। ਹਾਂਜੀ। ਪ੍ਰਤਾਪ ਸਿੰਘ ਸ਼ਾਹ।
ਬਾਕੀ ਭਾਜੀ ਭੈਣ ਭਰਾਵਾਂ ਗਾੜੀ ਹੱਥ ਜੋੜ ਕੇ ਇਹੋ ਬੇਨਤੀ ਆ ਵੀ ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਦੱਸੀ ਆ, ਸ਼ੁਰੂ ਤੋਂ ਲੈ ਕੇ ਐਂਡ ਤੱਕ ਅਗਲਾ ਆਪਦੀ ਵੇਖੇ ਤੇ ਫੇਰ ਆਪਦਾ ਇੱਥੇ ਆ ਕੇ ਆਪਦੀ ਤਸੱਲੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਭਾਜੀ ਹੁਣੇ ਆਪਣਾ ਤਾਂ ਮਾਲ ਆਇਆ ਘੰਟੇ ਦੋਵੇਂ ਘੰਟਿਆਂ ਦੇ ਵਿੱਚ ਆਪਣਾ ਇਹਨਾਂ ਨੂੰ ਕੁਛ ਨਹੀਂ ਕਰ ਦੇਣਾ, ਤੇ ਦੂਜੇ ਥਾਂ ਜਾ ਕੇ ਭਾਜੀ ਮਾਲ ਦਿਹਾੜੀ ਕਰਦਾ ਵੀ ਆ, ਹਰ ਤੋਂ ਵੀ ਕਰਦਾ ਵੀ।
ਤਸੱਲੀ ਕਰਕੇ। ਹਾਂਜੀ ਹਾਂਜੀ। ਕਰਦਾ ਵੀ ਹੈ, ਸਹੀ ਸਹੀ ਗੱਲ ਹੈ ਜੀ।
ਤੇ ਬਾਕੀ ਇਹ ਆ ਜੀ ਆਪਾਂ ਜਿਹੜੀ ਬੱਚੇ ਵਾਲੀ ਆ, ਬੱਚੇ ਦੇ ਹਿਸਾਬ ਨਾਲ ਜਿੱਦਾਂ ਜਿੱਦਾਂ ਹੈਗੀ ਜੀ ਆਪਾਂ ਗੱਲ ਹੀ ਕੋਈ ਨਹੀਂ, ਅਗਲਾ ਆਪਦਾ ਵੇਖ ਕੇ ਖੜੇ, ਤਸੱਲੀ ਕਰਕੇ ਖੜੇ।
ਗੱਲ ਹੀ ਕੋਈ ਨਹੀਂ। ਹਾਂਜੀ।
ਹਾਂਜੀ ਹਾਂਜੀ। ਇਹੋ ਹੀ ਆਪਣੀਆਂ ਇੰਨੀਆਂ ਬੇਨਤੀਆਂ ਤੇ ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਿਓ, ਤੇ ਕੋਈ ਗੱਲ ਨਹੀਂ ਜੀ, ਮਾਲ ਲੱਭੇ ਤੇ ਫੇਰ ਆਪਾਂ ਤੁਰੇ ਆਉਣਾ ਵਾ, ਆਪਾਂ ਹਾਜ਼ਰ ਹਾਂ ਭੈਣ ਭਰਾਵਾਂ ਦੀ ਸੇਵਾ ਦੇ ਵਿੱਚ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਤੇ ਕੋਸ਼ਿਸ਼ ਆਪਣੀ ਇਹੋ ਹੁੰਦੀ ਆ ਸ਼ੁਰੂ ਤੋਂ ਵੀ ਚਲੋ ਮਾਲ ਜਿੰਨਾ ਲੈਸ ਤੋਂ ਲੈਸ ਲਈਏ ਤੇ ਲੈਸ ਤੋਂ ਲੈਸ ਦਈਏ, ਕਿਉਂਕਿ ਭਾਜੀ ਆਪਣਾ ਕਿਸੇ ਨਾਲ ਕੋਈ ਵੈਰ ਥੋੜਾ ਵੀ ਆਪਾਂ ਕਿਸੇ ਨਾਲ ਮੰਨ ਲਾ ਡੰਗਰ ਮਹਿੰਗਾ ਦੇਣਾ ਜਾਂ ਮਾੜਾ ਦੇਣਾ ਹੈ ਨਹੀਂ।
ਹਾਂਜੀ। ਕੋਈ ਵੈਰ ਨਹੀਂ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਸਾਰੀਆਂ ਚੀਜ਼ਾਂ ਜੀ ਇਹ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਬਾਕੀ ਉਹ ਬੇਨਤੀ ਆ ਵੀ ਆਪਦੀ ਵੇਖ ਕੇ ਖੜੋ ਜੀ, ਤਸੱਲੀ ਕਰਕੇ ਖੜੋ ਜੀ।
ਲਓ ਜੀ, ਵੇਖ ਕੇ ਆਪਣੀ ਤਸੱਲੀ ਕਰਕੇ, ਹਨਾ ਜੀ।
ਤੇ ਇਹ ਹੋਰ ਬੇਨਤੀ ਆ ਵੀ Thatha Dairy Farm ਜਿਹੜਾ ਵਾ ਆਪਣਾ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ।
ਹਾਂਜੀ।
ਮੰਨ ਲਓ ਜਿਹੜੇ ਭੈਣ ਭਰਾ ਨਵੇਂ ਆਪਣੇ ਨਾਲ ਜੁੜੇ ਆ, ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ, ਵੱਧ ਤੋਂ ਵੱਧ ਯੋਗਦਾਨ ਦਿਓ।
ਹਾਂਜੀ। ਹਾਂਜੀ। ਹਾਂਜੀ।
ਬਾਕੀ ਜੋ ਜੋ ਵੀ ਕਿਸੇ ਵੇਲੇ ਭੈਣ ਭਰਾ ਨੂੰ ਕਿਸੇ ਵੀ ਆਪਣੇ ਤੋਂ ਕੋਈ ਜਾਣਕਾਰੀ ਲੈਣੀ ਆ ਜਾਂ ਡੰਗਰ ਲੈਣਾ ਜੀ, ਆਪਾਂ ਚੌਵੀ ਘੰਟੇ ਭੈਣ ਭਰਾਵਾਂ ਦੀ ਸੇਵਾ 'ਚ ਹਾਜ਼ਰ ਹਾਂ।
ਹਾਂਜੀ। ਹਾਂਜੀ।
ਨੰਬਰ ਆਪਾਂ ਤੁਹਾਨੂੰ ਦੇ ਦਿੱਤਾ, ਜਦੋਂ ਮਰਜ਼ੀ ਕੋਈ ਫੋਨ ਲਾਵੇ।
ਠੀਕ ਹੈ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਦੋਸਤੋ, ਇਹੀ ਅੱਜ ਦੇ ਆਪਣੇ ਤਿੰਨ ਨਗ ਪਿੰਡ ਝਾਮਕਾ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ, ਤੇ ਵੀਰ ਨੇ ਸਾਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਹੈ ਜੀ। ਬਾਕੀ ਆਪਣੀ ਤਸੱਲੀ ਕਰਕੇ ਸਾਰੇ ਭਰਾ। ਦੋਸਤੋ, ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਨਵੇਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਵੀਰ ਆਪਣਾ ਰੂਟੀਨ ਦੇ ਵਿੱਚ ਹੀ ਪਾਉਂਦਾ ਵੀਡੀਓ ਆਪਣੇ ਕੋਲੋਂ, ਤੇ ਬਾਕੀ ਹੋਰ ਵੀ ਕਿਸੇ ਵੀਰ ਭਰਾ ਨੇ ਵੀਡੀਓ ਪਾਉਣੀ ਹੈ ਆਪਣੇ ਚੈਨਲ ਤੇ, ਤੇ ਆਪਣਾ ਨੰਬਰ ਸਕਰੀਨ ਦੇ ਉੱਤੇ ਉੱਪਰਲੀ ਸਾਈਡ ਦਿੱਤਾ ਹੁੰਦਾ ਜੀ, ਕਾਲ ਕਰਕੇ ਤੇ ਬੁਲਾ ਸਕਦਾ ਜੀ ਆਪਾਂ ਨੂੰ। ਇਸੇ ਤਰ੍ਹਾਂ ਜੁੜੇ ਰਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।